ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਖੁਸ਼ਪ੍ਰੀਤ, ਪਹਿਲਾਂ ਤਾਂ ਮਸ਼ੀਨ ਕਨੀ ਦਰਸ਼ਨ ਕਰਾ ਦੇ। ਨਾਂ ਤਾਂ ਨਹੀਂ ਦਿਖਦਾ ਹੋਣਾ ਕਿਉਂਕਿ ਮਤਲਬ ਉੱਪਰ ਤੱਕ ਚੜਾਇਆ ਪਿਆ ਮਾਲ ਪੂਰਾ। ਮਾਮੇ ਹੋਣੀ ਮਿਹਨਤੀ ਬਹੁਤ ਹੈ। ਪਿੰਡ ਪੰਜੌਲੀ ਆਇਆ। ਮਾਮਾ, ਮਸ਼ੀਨ ਦੱਸ ਕਿਹੜੀ ਪਹਿਲਾਂ, ਇਹ ਕੀ ਕੰਪਨੀ ਕਿਹੜੀ ਹੈ ਇਹ?
ਕੈਰਾ ਕੰਪਨੀ ਦੀ।
ਕੈਰਾ ਕੰਪਨੀ ਦੀ। ਇੱਕ ਕੈਰਾ ਤੇ ਕੁਬੋਟਾ ਸੇਮ ਸੇਮ ਜਿਹੀ ਆ?
ਸੇਮ ਸਮਾਨ ਆ ਉਹਦਾ, ਇਹਦਾ ਸਾਰਾ ਕੁਝ ਉਦਾਂ ਹੀ ਆ।
ਸਾਰਾ ਕੁਝ ਸੇਮ ਹੀ ਹੈ।
ਰੰਗ ਰੂਪ ਸਭ ਕੁਝ ਉਦਾਂ ਹੀ ਆ।
ਸੁੱਖ ਆਇਆ ਵਾ?
ਹੈਂ?
ਮਸ਼ੀਨ ਨਾਲ ਸੁੱਖ ਆਇਆ ਵਾ?
ਸੁੱਖ ਤਾਂ ਹੈ ਯਾਰ, ਹੁਣ ਬਈਆ ਕਿਆ ਮਿਲਦਾ ਐਤਕੀ, ਦੇਖ ਲਓ ਲੇਬਰ ਦਾ ਕੀ ਹਾਲਾਤ ਹੈ।
ਇਹ ਤਾਂ ਜੇ ਮਤਲਬ ਕਿਤੇ ਮੀਂਹ ਮੂੰਹ ਚੱਜ ਨਾਲ ਪੈ ਜਾਣ, ਫਿਰ ਤਾਂ ਬਈਆਂ ਦੀ ਵੀ ਸ਼ਾਰਟੇਜ ਹੋ ਜਾਂਦੀ ਹੈ, ਹੈਨਾ?
ਇਹਦਾ ਤਾਂ ਹੋਰ ਵੀ ਫਾਇਦਾ, ਜਿਵੇਂ ਆਪਾਂ ਮਤਲਬ ਵਾਹ ਕੇ ਲੇਜ਼ਰ ਕਰਕੇ ਜ਼ਮੀਨ, ਹਲ ਫੇਰ ਕੇ ਦੂਸਰੇ, ਕਈ ਗੱਲ ਉਹ ਸੁਹਾਗਾ ਫੇਰ ਕੇ ਪਾਣੀ ਛੱਡ ਕੇ ਇਦਾਂ ਹੀ ਲਈ ਜਾਓ।
ਅੱਛਾ, ਐਂ ਵੀ ਲਈ ਜਾਓ।
ਕੋਈ ਚੱਕਰ ਨਹੀਂ।
ਸਿਉਟੀ ਚ, ਮੈਂ ਕਹਿੰਦਾ ਸਿਉਟੀ ਚ ਚੱਲ ਜਾਂਦਾ।
ਨਹੀਂ, ਡਾਕਰ 'ਚ ਵੀ, ਉਹ ਡਾਕਰ 'ਚ ਲਾਇਆ ਵਾ ਉਹਨਾਂ ਦਾ ਆਪਣਾ, ਉੱਥੇ ਤੈਨੂੰ ਦਿਖਾ ਦੇਣਾ।
ਸਾਨੂੰ ਚੱਕਰ ਹੋਰ ਕੁਝ ਨਹੀਂ ਪੈਂਦਾ, ਸਾਨੂੰ ਆਏਂ ਆ ਵੀ ਕਿਤੇ ਪਾਣੀ ਨਾ ਜਾਵੇ।
ਕਾਮਯਾਬ ਕਰਦੇ ਫਿਰ ਤਾਂ।
ਤੇ ਐਤਕੀ ਟਰਾਇਲ ਲੈਣਾ ਆਪਾਂ ਨੇ, ਹੁਣ ਮਾਮੇ ਕੋਲ ਅੱਜ ਚੱਲਦੀ ਦੇਖਣ ਆਏ ਆ ਤੇ ਬਾਸਮਤੀ ਜੀਰੀ ਦੀ ਜਿਹੜੀ ਅੱਜ ਲਵਾਈ ਓ ਕਹਿ ਦਿੰਦੇ ਆਪਾਂ, ਹਨਾ? ਲਵਾਈ ਹੋ ਰਹੀ ਹੈ। ਤੇ ਆਹ ਪਨੀਰੀ ਆ ਗਈ ਹੁਣ ਪਿੱਛੇ ਰੇਹੜੇ ਦੇ ਉੱਪਰ, 1121 ਬਾਸਮਤੀ ਦੀ, ਤੇ ਹੁਣ ਮਸ਼ੀਨ ਦੇ ਉੱਪਰ ਲੋਡ ਕਰਨੀ ਹੈ ਤੇ ਇਸ ਤੋਂ ਬਾਅਦ ਚੱਲਦੀ ਦਿਖਾਵਾਂਗੇ ਆਪਾਂ ਤੁਹਾਨੂੰ। ਇਹ ਮਤਲਬ ਤੁਸੀਂ ਕਿੰਨੇ ਕੁ ਕਿੱਲੇ ਦੀ ਤਕਰੀਬਨ ਇਹਦੇ ਨਾਲ ਲਵਾਈ ਲੂਈ ਕਰ ਦਿੰਦੇ ਆ?
ਐਤਕੀ ਤਾਂ 100 ਕਿੱਲਾ ਪਾਰ ਹੋ ਜੂ, ਹਨਾ?
ਐਤਕੀ ਦਾ?
100, ਹਾਂ।
ਵਿੱਚ ਫਿਰ ਲੇਬਰ ਵੀ ਲਾਉਂਦੇ ਆ ਜਾਂ ਮਤਲਬ?
ਨਹੀਂ, ਲੇਬਰ ਤਾਂ ਆਪਣੇ ਜਿਹੜੇ ਬੰਦੇ ਆਹੀ ਆ ਬਸ।
ਪਨੀਰੀ ਬੀਜੀ ਆਪਣੀ, ਲੇਬਰ ਆਪਣੀ ਜੀ, ਆਪਾਂ ਆਪਣਾ।
ਹੋਰ ਵੀ ਤੁਸੀਂ ਬੀਜਦੇ ਆ ਜਾਂ ਮਤਲਬ ਆਪਣੀ ਆਪਣੀ ਓ?
ਨਹੀਂ, ਆਪਣੀ ਬੀਜਦੇ ਆ ਆਪਾਂ ਤਾਂ। ਫਿਰ ਆਏਂ ਆ, ਹੁਣ ਐ ਤਾਂ ਆਉਂਦਾ ਆਪਣੇ ਕੋਲ ਹਰੇਕ ਬੰਦਾ ਕਹਿੰਦਾ ਕੁਛ 6000 ਲੈ ਲਓ।
ਹਾਂ।
ਵਿੱਚੇ ਬੀਜ ਜਣੋ ਆਪਣਾ ਲਵਾਈ ਜਾਇਜ਼ ਵੀ ਹੈ, ਚਲੋ ਇੰਨਾ ਖਰਚਾ ਵੀ ਬੰਦਾ ਕਰਦਾ ਜਦੋਂ ਡੀਜ਼ਲ ਆਪਣਾ ਹੋ ਜਾਂਦਾ ਵਿੱਚ।
ਇਹਦਾ ਫਿਰ ਲਵਾਈ ਦਾ ਵੀ ਫਰਕ ਹੈ ਨਾ ਫਿਰ।
ਲਵਾਈ ਦਾ ਇਹਦਾ ਕਹਿਣ ਦਾ ਮਤਲਬ ਇਹ ਹੈ, ਜਿਵੇਂ ਆਪਾਂ ਬਈਆਂ ਤੇ ਲਵਾਉਂਦੇ ਆ, ਇਹਦੀ ਕਿੱਲੇ ਦਾ ਮਤਲਬ ਔਸਤ ਲਾ ਲਾ 3-4 ਕੁਇੰਟਲ ਵੱਧੇ ਨਿਕਲਦੀ ਆ।
ਮਤਲਬ ਨੇੜੇ। ਇਹਦਾ, ਹਨਾ?
ਹਾਂ, ਬਈਆਂ ਨਾਲੋਂ।
ਫਿਰ ਉਹਨਾਂ ਦੇ ਡੱਕੇ ਤਿਰਦੇ ਵੀ ਫਿਰਨਗੇ ਪਾਣੀ 'ਚ, ਇਹਦਾ ਡੱਕਾ ਨਹੀਂ
ਇਹਦੇ ਨਾਲ ਐਂ ਆ, ਬਈਏ ਹੁਣ ਆਲੇ ਦੁਆਲੇ ਦੇ ਤਾਂ ਲਾ ਦਿੰਦੇ ਨਜ਼ਦੀਕ, ਵਿਚਾਲੇ ਜਾ ਕੇ ਤਾਂ ਸਿੱਧੀ ਕਰ ਦਿੰਦੇ ਨਾ, ਇਹਦੇ ਨਾਲ ਇੱਕ ਸਹਾਰਾ ਨਜ਼ਦੀਕ।
ਇਹਨੇ ਕੋਈ ਬੇਈਮਾਨੀ ਨਹੀਂ ਕਰਨੀ।
ਨਾ ਨਾ, ਇਹਦੇ ਤੇ ਜਿੱਥੇ ਪੇਡਾ ਇਹ ਸੈਟਿੰਗ ਕਰਦੀ, ਉੱਥੇ ਲਾਈ ਜਾਣਾ ਆਪਣਾ।
ਉੱਥੇ ਕਰ ਦੇਣਾ।
ਹਾਂ।
ਇਹ ਡੂੰਘਾਈ 'ਚ ਵੀ ਵੱਧ ਪਹੁੰਚਾਉਂਦੀ ਹੈ ਕਿ ਇੱਕੇ?
ਨਹੀਂ ਨਹੀਂ, ਡੂੰਘਾਈ ਤਾਂ ਇਹਦੀ ਘੱਟੇ ਹੁੰਦੀ ਆ, ਬਹੁਤੀ ਡੂੰਘਾਈ ਤੇ, ਜਿੰਨੀ ਡੂੰਘਾਈ ਤੇ ਲਾਵਾਂਗੇ ਜੀਰੀ ਦੀ ਜੜ ਨਹੀਂ ਫੁੱਲਦੀ।
ਜੜ ਨਹੀਂ ਫੁੱਲਦੀ, ਹੈ ਨਾ?
ਹਾਂ, ਇਹ ਤਾਂ ਉੱਪਰਲੀ ਪਰਤ ਜੀ 'ਚ ਚਾਹੀਦੀ ਹੈ, ਨਹੀਂ ਬਹੁਤੀ ਡੂੰਘੀ ਨਹੀਂ ਚਾਹੀਦੀ ਮਤਲਬ।
ਮਤਲਬ ਉੱਪਰਲੀ ਪਰਤ 'ਚ ਚਾਹੀਦੀ ਹੈ।
ਲੇਲੀ 'ਚ ਚਾਹੀਦੀ ਹੈ ਜੀ।
ਹਾਂ, ਬਹੁਤੀ ਡੂੰਘੀ 'ਚ ਨਹੀਂ ਚਾਹੀਦੀ ਇਹਦੀ।
ਇਹਦੇ 'ਚ ਫੰਕਸ਼ਨ ਹੋਰ ਕੀ ਕੀ ਹੈ? ਮਤਲਬ ਵੀ ਆਪਾਂ ਇੱਕ ਤਾਂ ਇਹਦੀ ਚਾਲ ਵੀ ਵਧਾ ਸਕਦੇ ਹਾਂ।
ਚਾਲ ਵੀ ਵੱਧ ਜਾਂਦੀ ਹੈ ਇਹਦੀ, ਮਤਲਬ ਆਪਾਂ ਡੱਕੇ ਵੀ ਵਧਾ ਸਕਦੇ ਹਾਂ, ਜੋ ਮਰਜ਼ੀ ਮਤਲਬ ਸੈਟਿੰਗ ਕਰ ਸਕਦੇ ਹਾਂ ਇਹਦੀ, ਕੋਈ ਚੱਕਰ ਨਹੀਂ ਹੈ।
ਕਿੰਨੇ ਕਿੱਲੇ ਕੱਢ ਦਿੰਦੇ ਤੁਸੀਂ ਆਹ ਮਸ਼ੀਨ ਨਾਲ? ਇਹ ਕਿੰਨੇ ਕੁ ਤਰ੍ਹਾਂ 'ਚ ਆਉਂਦੀ ਹੈ, ਪਹਿਲਾਂ ਇਹਦੇ ਬਾਰੇ ਦੱਸ।
ਕਿੱਲੇ ਦਾ ਭਰਾ ਇਹ 10 ਕਿੱਲੇ ਆਰਾਮ ਨਾਲ ਕੱਢ ਦਿੰਦੀ ਹੈ ਜੇ ਬੰਦਾ ਲਾਵੇ।
ਜੇ ਬੰਦਾ ਮਤਲਬ
ਐਨ, ਹਾਂ, ਪੌਦ ਆਈ ਜਾਵੇ।
ਅਸੀਂ 6-7 ਕੁ ਕੱਢ ਦਿੰਦੇ।
ਅਸੀਂ 7-8 ਕਿੱਲਾ, ਅਸੀਂ ਤਾਂ ਮੌਜੀ ਕੁ ਲਾਉਂਦੇ ਹਾਂ ਅਸੀਂ ਤਾਂ ਆਪਣਾ, ਕਿਉਂ।
ਇਹ ਐਤਕੀ ਲਈ ਆ ਮਸ਼ੀਨ ਇਹ ਵਾਲੀ?
ਇਹ ਬੜੀ ਐਤਕੀ ਲਈ ਆ, 4 ਸਾਲ ਹੋ ਗਏ ਆਪਣੇ ਕੋਲ, ਪਹਿਲਾਂ ਛੋਟੀ ਹੁੰਦੀ ਸੀ ਹੱਥਾਂ ਵਾਲੀ।
ਉਹਦੇ ਨਾਲ ਢਾਂਸ ਜ਼ਿਆਦਾ ਸੀ।
ਉਹਦੇ ਨਾਲ ਹੱਥਾਂ ਵਾਲੀ ਇਹ ਪ੍ਰੋਬਲਮ ਆ, ਜਿਵੇਂ ਹੁਣ ਪਾਣੀ ਗਰਮ ਹੋ ਜਾਂਦਾ ਯਾਰ, ਤੁਰਨਾ ਔਖਾ ਬੰਦੇ ਨੂੰ।
ਦੁਪਹਿਰੇ 'ਚ ਔਖਾ ਹੁੰਦਾ।
ਹਾਂ, ਜਿਵੇਂ ਹੁਣ ਛੱਤ ਨਹੀਂ ਹੈ ਇਹਦੇ ਪਰ, ਐਂ ਆ ਹੁਣ ਬੰਦਾ ਉੱਪਰ ਬੈਠਾ ਆਰਾਮ ਨਾਲ ਚਲਾਈ ਜਾਂਦਾ ਬੰਦਾ।
ਇੱਕ ਛੱਤ ਨਹੀਂ ਹੈ। ਅੱਛਾ, ਫਿਰ ਨਵੇੜਾ ਵੀ ਕਰਦੀ ਹੈ ਇਹ।
ਹਾਂ।
ਕੰਮ ਦਾ ਨਵੇੜਾ ਵੀ ਸੋਹਣਾ ਕਰਦੀ ਹੈ ਇਹ। ਮਤਲਬ ਇਹ ਕੰਪਨੀ ਇਹ ਇੰਜਣ ਕਿਹੜਾ ਦਿੰਦੀ ਹੈ ਆਪਾਂ ਨੂੰ, ਆਹ ਮਸ਼ੀਨ ਜਿਹੜੀ ਕੈਰਾ ਦੀ ਹੈ? ਗੋਗੀ, ਫੜਾਈਂ ਇੱਧਰ ਨੂੰ ਮਾੜਾ ਜਿਹਾ ਮੈਨੂੰ।
ਬੌਸ।
ਕੁਬੋਟਾ ਦਾ, ਹਾਂ।
ਖੋਲੀਂ ਮਾਮੇ, ਬੋਨਟ ਜਿਹਾ ਖੋਲ।
ਮਸ਼ੀਨ kiara ਦੀ, ਇੰਜਣ ਕੁਬੋਟਾ ਦਾ।
ਹਾਂ, ਇੰਜਣ ਕੁਬੋਟਾ, ਹਾਂ, ਇੰਜਣ ਕੁਬੋਟਾ ਦਾ।
ਪਿੱਛੇ ਪਾ ਦੇ, ਪਿੱਛੇ ਪਾ ਦੇ। ਕਿੱਥੇ? ਉਹ ਪਿੱਛੇ ਪੈਂਦਾ ਹੈਂਡਲ ਜੀ ਚ। ਪਿੱਛੇ, ਪਿੱਛੇ।
ਨਾ, ਉਰੀ ਪਊਗਾ, ਮੂਹਰੇ ਪਊਗਾ ਬਸ।
ਅੱਛਾ, ਇਹਦਾ ਬੌਂਡ ਚੱਕਣਾ ਹੈ। ਦੇਖ ਲਓ ਚੀਜ਼ ਬਾਕੀ ਹੈ ਦਿਮਾਗ ਦੇ, ਦੇਖ ਲਓ ਤਕਨੀਕ ਦਾ ਹੀ ਮੁੱਲ ਹੈ ਜੋ ਵੀ ਹੈ। ਵਜਨ ਦੇਖੀਏ ਆਪਾਂ ਕਿੰਨੀ ਕੁ ਹੋਊਗੀ, 5-7 ਕੁਇੰਟਲ ਦੀ ਕਿ ਨਹੀਂ ਇਹ?
ਵੱਧ ਹੋਊਗੀ ਯਾਰ।
ਅੱਛਾ, ਵੇਟ 'ਚ ਜ਼ਿਆਦਾਤਰ ਤਾਂ ਇਹਦੇ 'ਚ ਪਲਾਸਟਿਕ ਹੀ ਵਰਤੋਂ ਹੋਇਆ ਵਾ ਜਿੰਨਾ ਵੀ ਹੈ ਤਕਰੀਬਨ।
ਫਿਰ ਐ ਨਾ ਗਾਰੇ 'ਚ ਫਿਰ ਗੜੂਗੀ।
ਗੜੂਗੀ ਜੀ, ਇਹ ਲੋਹਾ ਬਹੁਤਾ ਹੋ ਜਾਊਗਾ, ਹਨਾ?
ਹੁਣ 4x4 ਆ।
ਇਹ 4x4 ਆ ਨਾ ਇਹ?
ਹਾਂ, ਮਤਲਬ ਉਦਾਂ ਨਹੀਂ ਹੈਗੀ ਇਹ।
ਤੁਸੀਂ ਇਹਨੂੰ ਖੇਤਾਂ 'ਚ ਮਤਲਬ ਜੇ 5-7 ਕਿੱਲਿਆਂ ਪਰ ਲੈ ਆਉਂਦੇ ਆ, ਤੁਸੀਂ ਤੋਰ ਕੇ ਲੈ ਆਉਂਦੇ ਜਾਂ ਕਿਵੇਂ? ਹੁਣ ਜਿਵੇਂ ਘਰ ਤੋਂ
ਹਾਂ, ਜਿੱਦਾਂ ਮਤਲਬ ਘਰ ਤੋਂ ਲੈ ਕੇ ਆਉਂਦੇ ਆ, ਫਿਰ ਸੜਕ ਤੇ ਨਾ ਇਹਦੇ ਟਾਇਰ ਖਰਾਬ ਹੁੰਦੇ ਆ ਅਸਲ 'ਚ।
ਫਿਰ ਤਾਂ ਇਹਦੇ ਪਰ ਲੱਦ ਲੈਂਦੇ ਆ।
ਹਾਂ, ਉਹ ਚੱਲ।
ਅੱਛਾ, ਰੇਹੜੀ ਪਰ ਲੱਦਦੇ ਆ।
ਜਿੱਥੇ ਮਰਜ਼ੀ ਲੈ ਜਾ, ਉਦਾਂ ਤਾਂ ਕੋਈ ਚੱਕਰ ਨਹੀਂ ਹੈ, ਸੜਕ ਤੇ ਲੈ ਜਾ, ਕੁਛ ਲੈ ਜਾ, ਪਰ ਇਹਦੇ ਟਾਇਰ ਜਿਹੜੇ ਰਬੜ ਦੇ ਆ, ਖਰਾਬ ਹੋਣ ਲੱਗ ਜਾਂਦੇ ਆ।
ਅੱਛਾ।
ਹਾਂ, ਹਾਰਡ ਹੋਣ।
ਜਿੰਨੀ ਮਰਜ਼ੀ ਜਾਓ ਸੜਕ ਤੇ ਟਾਇਰ।
ਇਹ ਤਾਂ ਸਾਰੀ ਰਬੜ ਹਾਰਡ ਆ, ਇਹ ਕਿਹੜਾ ਦੂਜੇ ਲੋਟ ਆ।
ਦੂਜੇ ਲੋਟ ਆ, ਹਨਾ?
ਰੇਹਾਂ ਵਾਲੇ ਟਾਇਰਾਂ ਵਾਲੇ, ਜਿਹੜੇ ਸਪਰੇਆਂ ਵਾਲੇ ਟਾਇਰ, ਉਹ ਚੀਜ਼ ਹੈ।
ਇਹ ਕਦੇ ਗੜੀ ਗੁੜੀ ਤਾਂ ਨਹੀਂ?
ਨਾ ਨਾ, ਗੜੀ ਤਾਂ ਕੋਈ ਨਹੀਂ, ਗੜ ਨੂੰ ਇਹ ਗੜਦੀ ਨਹੀਂ, ਫੋਰ ਵੀਲ ਆ।
ਫੋਰ ਵੀਲ ਕਰਕੇ।
ਹਾਂ, ਜਿਵੇਂ ਹੁਣ ਆਪਣੇ ਤਹਿ ਤੋੜ ਹਲ ਫੇਰੇ ਮੈਂ ਜ਼ਿਆਦੇ ਗੇੜੇ ਦਿੱਤੇ ਵੇ ਆ, ਟੇਢੀ ਹੋ ਜਾਂਦੀ ਐ, ਚੱਲੀ ਜਾਂਦੀ ਐ।
ਚੱਲੀ ਜਾਂਦੀ ਐ।
ਹਾਂ, ਮਤਲਬ।
ਇਹਦੇ ਖੇਤ 'ਚ ਚੱਲਣ ਨੂੰ ਗੇਅਰ ਕਿੰਨੇ ਕੁ ਗੇਅਰ ਮਿਲਦੇ ਨੇ?
ਸਪੀਡਾਂ ਬਹੁਤ।
ਅੱਛਾ, ਪੰਜ ਗੇਅਰ ਆ ਖੇਤ ਵਾਲੇ।
ਤਿੰਨ ਮਗਰ ਚੱਲਦਾ, ਚਾਰ।
ਫਿਰ ਲੋ ਲੂ ਨਹੀਂ ਹੋਣਾ, ਇੱਕੇ ਹੋਣੇ।
ਨਾ, ਹਾਈ ਲੋ ਵਿੱਚ ਹੀ ਹੈ।
ਅੱਛਾ, ਹਾਈ ਲੋ ਵਿੱਚ।
ਮਸ਼ੀਨ ਵਾਂਗ ਮਤਲਬ ਆਪਾਂ ਲਾ ਲਾ ਉਹ ਕੰਬਾਈਨ।
ਬਾਈ ਦੱਸ ਰਿਹਾ ਤਾਂ ਸੰਧੂ ਫਾਰਮ ਜੋਧਾਂ ਵਾਲਾ, ਕਹਿੰਦਾ ਹਾਈ ਲੋ ਦਾ ਵੀ ਸਿਸਟਮ ਹੈਗਾ, ਪਤਾ ਨਹੀਂ ਕਿਹੜੀ।
ਹੈਗਾ ਇਹ ਚ।
ਹੈਗਾ?
ਉਹ ਚ ਆ ਸਾਰਾ ਕੁਝ ਉਹ ਦੇਖੋ।
ਹਾਂ, ਕਹਿੰਦਾ ਜਿੰਨੀ ਮਰਜ਼ੀ ਤੋਰ ਲੈ ਇਹਨੂੰ।
ਹਾਈ ਚੱਲੂਗੀ ਇਹ।
ਹਾਂ।
ਲੋ ਚੱਲੂਗੀ ਬਾਹਰ ਜੇ ਰੋਡ ਤੇ ਆਪਣੇ ਫੋਰ ਨਹੀਂ ਚੱਲਦੀ, ਸਿੰਪਲ ਆਪੇ ਹੋ ਜਾਂਦੀ ਸਿੰਪਲ ਇਹ।
ਅੱਛਾ, ਸਿੰਪਲ ਹੋ ਜਾਂਦੀ ਹੈ। ਫਿਰ ਆਪਾਂ ਨੇ ਰੋਡ ਤੇ ਫਿਰ ਟਾਇਰਾਂ ਕਰਕੇ ਕਾਹਨੂੰ ਇੰਨੀ ਭਜਾਉਣੀ ਹੈ? ਮੇਨ ਤਾਂ ਜਾਣੀ ਚਲੋ ਜਦ ਆਪਣੇ ਕੋਲ ਹੁੰਦਾ ਹੀ ਆ ਸੰਦ ਸੰਦੇੜਾ ਆਪਾਂ ਨੇ।
ਤਾਂ ਮਾਮੇ ਜਿਵੇਂ ਹੁਣ ਆਹ
ਆਏਂ ਤਾਂ
ਐਂ ਤਾਂ ਕੋਈ ਜਿੱਥੇ ਮਰਜ਼ੀ ਲੈ ਜਾ, ਉਹ ਨਹੀਂ ਚੱਕਰ ਹੈ।
ਸੜਕ ਪਰ ਵੀ ਲੈ ਜਾ, ਕਹਿਣ ਦਾ ਭਾਵ ਵੀ ਟਾਇਰ ਬਹੁਤ ਛੇਤੀ ਕਰ ਲਓ ਲੋਡ ਫਿਰ ਪਨੀਰੀ ਬਾਈ।
ਕਰੋ ਕਰੋ, ਭਰੋ ਮਸ਼ੀਨ, ਹਰਿਆਲੀ ਹਰਿਆਲੀ ਕਰੋ।
ਹੁਣ ਅਸੀਂ ਦੇਖੀਏ ਲੋਡ ਹੁੰਦੀ ਪਨੀਰੀ ਕਿਵੇਂ ਭਰਨੀ ਹੈ ਇਹ। ਬਾਈ, ਇੱਥੇ ਵੀ ਛੋਟੇ ਕੱਦ ਵਾਲਾ ਹੀ ਬੰਦਾ ਚਾਹੀਦਾ, ਜਿਵੇਂ ਮੈਂ ਖੜ ਗਿਆ ਤਾਂ ਮੈਨੂੰ ਤਾਂ ਥੱਲੇ ਨੂੰ
ਔਖਾ ਹੈ, ਜਿਵੇਂ ਛਾਤਰੀ ਫਿਰ ਉਹ ਹੈ ਨਾ, ਸਹੀ ਜੀ ਲੱਗੀ ਬਸ।
ਜੇ ਬਹੁਤੀ
ਬਹੁਤੀ ਉੱਚੀ ਜੀ ਨਹੀਂ ਲੱਗਦੀ, ਫਿਰ ਛਾਵਾਂ ਨਹੀਂ ਰਹਿੰਦੀ।
ਸਾਡਾ ਤਰਨ ਰਹਿੰਦਾ ਉਰੇ।
ਹਾਂ।
ਹਾਂ।
ਇਹ ਤਾਂ ਜਵਾਕ ਖੜਾ ਲਓ, ਜਵਾਕ ਖੜਾ ਕੇ ਵੀ ਚੱਲੀ ਜਾਂਦਾ ਕੰਮ ਪਿੱਛੇ ਬਹੁਤ ਪਾਉਣ ਨੂੰ ਤਾਂ।
ਅੱਛਾ ਜੀ।
ਹਾਂ।
ਮਤਲਬ ਉਹ ਬ੍ਰੇਕ ਬਰੂਕ ਤਾਂ ਨਹੀਂ ਕਰਦੀ ਵੀ ਪਿੱਛੇ ਕੋਈ ਲਾਈਨ ਰਹਿ ਗਈ ਜਾਂ ਕੁਛ?
ਨਹੀਂ ਨਹੀਂ, ਉਹ ਤਾਂ ਕਈ ਗੱਲ ਐ ਏਦਾਂ ਮੈਟ ਵੱਧ ਘੱਟ ਵੱਢਿਆ ਜਾਂਦਾ ਜਿਵੇਂ ਬੰਦੇ ਤੇ। ਹਾਂ, ਕਾਲੀ ਚ ਵੱਢ ਲੈਂਦਾ।
ਨਹੀਂ, ਨਹੀਂ ਛੱਡਦੀ।
ਉਹ ਨਹੀਂ ਛੱਡਦੀ।
ਪਰ ਤਾਂ ਬਥੇਰੀ ਫਸ ਜਾਂਦੀ ਹੈ ਜੀ।
ਕਿੱਲੇ 'ਚ ਜਿਹੜੀ ਮਾਮਾ ਜਿਹੜੀ ਮੋਟੀ ਮੋਟੀ ਪਨੀਰੀ ਹੈ, ਉਹ ਕਿੱਲੇ 'ਚ ਕਿੰਨੇ ਕੁ ਮੈਟ ਲੱਗ ਜਾਂਦੇ ਆ?
ਜਿਹੜੀ ਊਸ਼ਾ ਉਹ ਤਾਂ 60 ਮਿੰਟ ਲੱਗਦੇ ਕਿੱਲੇ ਜੀ।
ਅੱਛਾ।
ਜਿਹੜੀ 26 ਆ 100 ਮਿੰਟ।
ਨਹੀਂ, ਐਂ ਤਾਂ ਡੱਕਾ ਇਹਦਾ ਵੀ ਬਰੀਕ ਹੈ ਇਹ।
ਇਹਦੇ ਚ ਫਿਰ ਐਂ ਆ, ਪੇਡੇ ਤਿੰਨ ਚਾਰ ਲਾ ਦਿੰਦੀ ਹੈ।
ਮਿੰਟ ਲੱਗ ਰਿਹਾ।
ਅੱਛਾ।
ਕਹਿਣ ਦਾ ਮਤਲਬ ਇਹਦੇ ਪੇਡਾ ਜਿੰਨਾ ਇਹਦੇ ਚੁੰਝ ਚ ਆ ਗਿਆ, ਓਨਾ ਲੱਗਣਾ ਚਾਹੀਦਾ।
ਮਤਲਬ ਤੁਸੀਂ ਦੋ ਦੋ ਡੱਕੇ ਲਾਉਂਦੀ ਹੈ, ਕਹਿਣ ਦਾ ਭਾਵ ਇਹ।
ਹਾਂ।
ਦੋ ਦੋ ਜਾਂ ਤਿੰਨ ਤਿੰਨ ਡੱਕੇ ਵੀ ਕੱਢਦੀ ਹੈ ਇਹ।
ਲਾ ਦਿੰਦੀ ਹੈ, ਜਦੋਂ ਮਤਲਬ ਇੱਕ ਆ ਗਿਆ ਤੇ ਦੋ ਆ ਗਏ, ਜਿੰਨੇ ਆ ਗਏ ਇਹਨੇ ਲਾ ਦੇਣੇ ਆ।
ਮੋਟੀ ਪਨੀਰੀ ਆ, ਉਹ ਫਿਰ ਡੱਕਾ ਡੱਕਾ ਕੱਢਣਾ।
ਹਾਂ, ਨਹੀਂ ਡੱਕਾ ਨਹੀਂ, ਫਿਰ ਉਹ ਵੀ ਐ ਦੋ ਆ ਗਏ ਦੋ, ਇੱਕ ਆ ਗਿਆ ਇੱਕ ਚੜਾ ਆ, ਇਸ ਤਰ੍ਹਾਂ।
ਜਾਣੀ ਮਿਸ ਨਹੀਂ ਕਰਨਾ ਇਹਨੇ।
ਮੋਟੀ ਪੌਚ ਥੋੜੀ ਦਿੱਕਤ ਆਉਂਦੀ ਆ।
ਜੇ ਡੱਕਾ ਹੋਊਗਾ ਇਹਨੇ ਪੱਟਣਾ ਹੀ ਪੱਟਣਾ।
ਹੁਣ ਇਹ ਮਤਲਬ ਤੁਸੀਂ ਪੂਰੀ ਭਰ ਦੇਣੀ ਹੈ, ਕਿੰਨਾ ਥੋਂ ਲਵਾ ਦੂਗੀ ਇੰਨੇ ਕੁ ਨਾਲ?
ਅੱਧਾ ਅੱਧਾ ਕਿਲੋ।
ਅੱਧੇ ਕਿੱਲੇ ਤੋਂ ਉੱਪਰ ਵੀ ਜਾ ਸਕਦੀ ਆ, ਘੱਟ ਵੀ ਸਕਦੀ।
ਆਪਾਂ ਗੋਲ ਕਰਕੇ ਰੱਖਦੇ, ਕਿੱਲੇ ਦੀ ਬਹੁਤ ਉੱਪਰ ਆ ਜਾਂਦੀ ਇਹਦੇ।
ਅੱਛਾ ਜੀ।
ਗੋਲ ਕਰਕੇ ਨਹੀਂ ਰੱਖਦੇ।
ਹਾਂ, ਬਾਸਮਤੀ ਦਾ ਨਾਸ ਜਾ ਬਚ ਜਾਂਦਾ ਨਾ, ਫਿਰ ਇਹ ਲੰਬੀ ਜਿਹੀ ਪੈ ਜਾਂਦੀ ਆ।
ਇਹ ਵੀ ਹੈ।
ਦੂਈ ਜਿੰਨੀ ਮਰਜ਼ੀ ਰੱਖ ਲਾ।
ਥੋੜੀ ਮੈਟ ਨਰਮ
ਅੱਛਾ, ਇਹ ਮੈਟ ਆ ਹੁਣ ਇਹਦੇ ਮੈਟ ਫਿਕਸ ਆ, ਫਿਰ ਥੱਲੇ ਪਲਾਸਟਿਕ ਦੀਆਂ ਟਰੇਆਂ ਜੀ ਹੁੰਦੀਆਂ ਕਿਆ
ਨਹੀਂ ਨਹੀਂ, ਕਾਗਜ਼ ਪੋਲੀਥੀਨ ਪਾਇਆ ਪਤਾ ਇਹਦਾ।
ਅੱਛਾ ਜੀ।
ਇਹ ਮਸ਼ੀਨ ਨਾਲ ਪਾਓ ਬੀਜੀ ਵੀ ਆ ਇਹ।
ਆਏ ਤਾਂ ਹੈਗੇ ਤੇ ਦੇਖ ਲੈਣੀ ਤੇ ਉੱਥੇ।
ਆਉਣਾ ਤਾਂ ਮੈਂ ਹੁਣ, ਚੱਲ ਕੋਈ ਨਹੀਂ।
ਇਹ ਮਸ਼ੀਨ ਨਾਲ ਪਾਓ ਬੀਜੀ ਵੀ ਆ ਇਹ।
ਅੱਛਾ ਜੀ।
ਇਹ ਆਪਣੇ ਕੋਲ ਮਸ਼ੀਨ ਲਿਆਏ ਤੇ ਨਾ ਅਸੀਂ ਮਹਿਲ ਕਲਾਂ ਤੋਂ ਪੌਦ ਬੀਜਣ ਵਾਸਤੇ।
ਠੀਕ ਹੈ।
3 ਲੱਖ ਰੁਪਏ ਦੀ ਆਈ ਤੀ ਉਹ। ਉਹਦੇ ਨਾਲ ਟਰੈਕਟਰ ਨਾਲ ਬਾਗਰ ਪਾ ਕੇ ਹੋ ਜਾਂਦੀ ਆ, ਆਪੇ ਮਿੱਟੀ ਝਾੜਦੀ ਆ, ਆਪੇ ਮੈਟ ਹਾਂ।
ਕੰਮ ਤਾਂ ਖੈਰ ਖਿੱਚਦੀ ਬਹੁਤ ਹੈ ਇਹ। ਕੋਈ ਹੋਰ ਇਹਦਾ ਮੇਨਟੇਨੈਂਸ ਕੋਈ ਵਿੱਚ ਵਿਚਾਲੇ?
ਨਹੀਂ ਨਹੀਂ, ਹਲਦੀ ਘੜੀ ਤਾਂ ਕੋਈ ਨਹੀਂ ਸਾਨੂੰ।
ਪਿਛਲਾ ਜੁਗਾੜ ਜਿਹਾ
ਕਦੇ ਸਾਨੂੰ ਉਹਦੀ ਪ੍ਰੋਬਲਮ ਨਹੀਂ ਆਈ ਜਿਹੜੀ ਸਾਡੇ ਕੋਲ ਦੂਜੀ ਹੁੰਦੀ ਸੀ। ਨਾ ਨਾ, ਕੋਈ ਉਹ ਨਹੀਂ। ਪਤਾ ਕੀ, ਇਹਨੂੰ ਧੋਣਾ ਪੈਂਦਾ, ਸੋ ਦੇਖ ਸੰਭਾਲ ਕਰਨੀ, ਗਰੀਸ ਕਰਨਾ।
ਹਾਂ, ਮੈਂ ਸੰਭਾਲ ਪੁੱਛਣੀ, ਸੰਭਾਲ ਕਿੰਨੀ ਕੁ ਇਹਦੀ?
ਗਰੀਸ ਗਰੀਸ ਵੀ ਮਤਲਬ ਪਿੱਛੇ ਫਿੰਗਰਾਂ ਨੂੰ, ਹੋਰ ਤਾਂ ਕੋਈ ਐਡੀ ਲੋੜ ਨਹੀਂ।
ਗਰੀਸ ਤਾਂ ਫਿੰਗਰਾਂ
ਜਿਹੜਾ ਉਹ ਪਿਛਲੀਆਂ ਚੱਲਦੀਆਂ ਨਹੀਂ ਆ।
ਹਾਂ, ਉਹ ਜਿਹੜੀ ਉਹਦੇ ਵਿੱਚ ਗਰੀਸ ਹੁੰਦਾ ਬਾਕੀ
ਉੱਚੀਆਂ ਜਿਹੀਆਂ ਉਹ। ਰੋਜ਼।
ਪਾਣੀ ਪੈ ਜਾਂਦਾ ਰੋਜ਼, ਸਾਫ ਗਰੀਸ ਪਾਉਣਾ ਪੈਂਦਾ, ਖਲ ਕੱਢਣਾ ਪੈਂਦਾ ਬਾਹਰ।
ਵੀ ਮਤਲਬ ਗਰੀਸ ਮਾਰ ਕੇ ਪਾਣੀ ਬਾਹਰ ਕੱਢਣਾ।
ਗੰਨ ਨਾਲ ਗਰੀਸ ਨਿਕਲ ਜਾਂਦਾ, ਪੈ ਜਾਂਦਾ ਉਹ, ਮਤਲਬ ਨਿਕਲ ਜਾਂਦਾ, ਪਾਣੀ ਵਾਲਾ ਨਿਕਲ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਐਡੀ ਗੱਲ
ਮੇਨਟੇਨੈਂਸ ਤਾਂ ਭਾਲੂਗੀ ਉਹ।
ਹਾਂ, ਨਹੀਂ ਐਡੀ ਹੈ ਵੀ ਨਹੀਂ। ਜੇ ਤੁਸੀਂ ਕਹੋ ਇਹਨੂੰ ਹਲੇ ਇਹ ਫਿਰ ਵੀ 3 ਸਾਲ ਹਲੇ 4 ਸਾਲ ਹੱਥ ਨਹੀਂ ਲਵਾਉਂਦੀ ਇਹ।
ਤੂੜੀ ਵਾਲੀ ਚਲਾਉਂਦੇ ਆ, ਗਰੀਸ ਤਾਂ ਕਰਨਾ ਹੀ।
ਨਵੀਂ ਮਸ਼ੀਨ ਹੈ ਨਾ?
ਹਾਂ।
ਜੇ ਹੋਰ ਕੁਝ ਨਾ ਧੋ, ਇਹਦਾ ਛੱਜ ਜ਼ਰੂਰੀ ਹੈ ਧੋਣਾ।
ਪਿੱਛੇ ਹੈ ਨਾ?
ਪਿੱਛੇ ਪਿੱਛੇ।
ਉਰੇ ਕੋਈ ਧੋ ਚਾਹੇ ਨਾ ਧੋ, ਮੂਹਰੇ ਕੈ ਬੰਦੇ।
ਇਹਨੂੰ ਤਾਂ
ਉਹਨੂੰ ਲੋੜ ਨਹੀਂ ਹੈਗੀ।
ਇਹਦਾ ਪਿਛਲਾ ਹੀ ਛੱਜ ਚ
ਛੱਜ ਧੋਣਾ ਆਪਾਂ ਨੇ।
ਕਰਤੀ ਲੋਡ ਹੈ ਨਾ। ਕੰਡਕਟਰ ਕਿੱਥੇ ਬੈਠੂ ਹੁਣ?
ਕੰਡਕਟਰ ਖੜੇ ਪਿੰਡ ਵਾਲਾ
ਰਹੂਗਾ।
ਕੰਡਕਟਰ ਨੂੰ ਬੈਠਣ ਨੂੰ ਜਗ੍ਹਾ ਹੀ ਨਹੀਂ ਹੈ ਕਿਤੇ ਹੁਣ।
ਕੰਡਕਟਰ ਰੱਖੋ ਖੜੇ ਪਿੰਡ ਵਾਲਾ।
ਇੱਧਰ ਡਰਾਈਵਰ, ਮੈਨੂੰ ਲੱਗਦਾ ਡਰਾਈਵਰ ਸੀਟ ਵੀ ਫੁੱਲ ਕਰ ਲੈਣੀ ਹੈ, ਪਨੀਰੀ ਲੋਡ ਹੋ ਰਹੀ ਹੈ।
ਛੱਡ ਦੇ, ਛੱਡ ਦੇ ਹੁਣ।
ਸਾਰੀ ਉੱਪਰ ਰੱਖ ਲਓ ਹੁਣ ਘੜੀ ਘੜੀ ਤੇ।
ਉਹ ਅਸੀਂ ਚੜ੍ਹ ਗਏ, ਸਾਨੂੰ ਐਂ ਤਾਂ ਕਿਤੇ ਵਜਨ ਨਾ ਜ਼ਿਆਦਾ ਹੋ ਜਾਵੇ, ਮੈਂ ਗੜ ਗੁੜ।
ਨਹੀਂ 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 ਨਹੀਂ, ਇਹ ਤਾਂ
ਉਹਦੇ ਨਾਲ ਉਹਦੀ ਵਜਨ ਜ਼ਿਆਦਾ।
ਕਹਿੰਦਾ ਲਾਤਾ 4x4 gear. ਇਹ ਚੱਲਦੀ 4x4 ਚ ਕਿ ਕੱਟ?
ਆਪਣੇ ਆਪ ਹੀ ਹੁੰਦੀ ਹੈ ਜੇ ਖੇਤ 'ਚ, ਆਪਣੇ ਆਪ 4x4 ਹੁੰਦੀ ਹੈ।
ਅੱਛਾ, ਆਪਣੇ ਆਪ ਹੀ ਆ ਲੋ ਗੇਅਰ ਚ।
ਹਾਂ, ਆਟੋਮੈਟਿਕ ਹੈ ਸਾਰਾ ਜੁਗਾੜ ਜਾ।
ਥੋਂ ਜੇ ਤੇ ਘੁੰਮ ਜਾਂਦੀ ਹੈ, ਉਰੇ ਜਿਹਨੂੰ ਲਿਆ ਕੇ ਛੱਡਦੇ ਆ।
ਕਟਾਈ ਬਹੁਤ ਹੈ ਨਾ ਇਹਦੀ।
ਹਾਂ, ਮਿੰਟੋ ਮਿੰਟੀ ਜਾਂਦੀ ਹੈ ਕੋਲ। ਤੁਹਾਨੂੰ ਸਲਾਹ ਕਿਹਨੇ ਦਿੱਤੀ ਤੀ ਇਹ ਮਸ਼ੀਨਾਂ ਦੀ?
ਅਸੀਂ ਨਾ ਲਾਕਡਾਊਨ ਚ ਲਿਆਏ ਸੀ ਇਹ, ਜਦ ਬਈਏ ਨਹੀਂ ਆਏ ਸੀ।
ਬੰਦੇ ਆ ਨਹੀਂ ਰਹੇ ਤੇ।
ਉਹ ਦੂਈ ਲਿਆਂਦੀ ਹੱਥ ਵਾਲੀ।
ਜਦ ਅਸੀਂ ਹੱਥ ਵਾਲੀ ਲਿਆਏ ਸੀ।
ਪੁਰਾਣੀ ਲਿਆਏ ਤੇ ਜਦ ਤਾਂ।
ਹਾਂ।
ਵੀ ਚੱਲ ਦੇਖ ਲਈ ਚਲਾ ਕੇ।
ਅਸੀਂ ਉਹਦੇ ਨਾਲ ਵੀ 6-6 ਕਿੱਲੇ ਲਾਏ ਆ।
ਉਹਦੇ ਨਾਲ, ਹੱਥਾਂ ਵਾਲੀ ਨਾਲ?
ਹਾਂ।
ਪੱਟੀ ਨਹੀਂ ਉਹ ਚੱਲੀ।
ਚੌ ਚੌ ਚਲਾਈ ਗਏ ਹੋਣੇ ਜਦ ਤੁਸੀਂ।
ਜਦ
7 ਕਿੱਲੇ ਲਾਏ।
ਬਿਨਾਂ ਕੱਦੂ ਕਰੇ ਲਾਏ, 7 ਕਿੱਲੇ ਲਾਏ ਜੀ ਆਪ ਆਪ ਇਹ ਤੋਂ ਗਾਹਾਂ ਤੱਕ।
7 ਕਿੱਲੇ ਇੱਕ ਦਿਨ ਚਲਾ ਦਿੰਦੇ।
ਫਿਰ ਤੁਸੀਂ ਡਰਾਈਵਰ ਵੀ ਫਿਰ ਕਈ ਹੋਣੇ।
ਇਹਦੇ ਨਾਲ ਨਹੀਂ ਲਾਏ।
ਜਾਂ ਤਾਂ ਸਾਰੇ ਕੁੱਤੇ ਹੋਣੇ।
ਜਦ ਤਾਂ ਫਿਰ ਐ ਨਾ
ਹੁਣ ਯਾਰ ਟੈਨਸ਼ਨ ਨਹੀਂ ਹੈਗੀ ਬਹੁਤੀ, ਕਿਉਂ ਆਪਾਂ ਆਪਣੀ ਆਹ ਹੋ ਜਾਣਾ, ਆਰਾਮ ਨਾਲ ਚੱਲੀ ਜਾਣਾ।
ਪਤਾ ਵੀ ਹੋ ਜਾਣਾ ਕੰਮ।
ਕੋਈ 26 ਲਾਉਣੀ ਲੇਟ ਹੈ, ਜਿਹੜੀ ਬਾਸਮਤੀ ਜਿਹੜੀ ਗੇਤੀ ਵੈਰਾਈਟੀ ਹੈ, ਜਿਵੇਂ ਊਸ਼ਾ 44 ਦੀ ਆਪਾਂ ਲਾਤੀ ਤੀ ਉਹ।
ਝਾੜ ਵੱਧ ਦਿੰਦੀ ਆ।
ਹਾਂ।
ਬਾਕੀ ਐ ਆ, ਮੀਂਹ ਨਾ ਨਾ ਪਵੇ, ਐ ਟਿਕਮਾ ਜਿਹਾ ਕੰਮ ਚੱਲੀ ਜਾਂਦਾ, 5-6 ਕਿੱਲੇ ਰੋਜ਼ ਤਿਆਰ ਹੋਈ ਜਾਂਦੇ।
ਦੱਬ ਕੇ ਸਟਾਰਟ ਹੁੰਦੀ ਆ ਇਹ।
ਅੱਛਾ ਜੀ।
ਪੈਡਲ।
ਪੈਡਲ ਦੱਬ ਕੇ ਆਹ ਬ੍ਰੇਕਾਂ ਇਹਦੀਆਂ। ਵਾਹ,
ਪੈਰ ਮਾਰਦੇ ਸਾਰੇ ਗੇਅਰ ਨਿਊਟਰਲ।
ਐਂ ਲੇਸ ਦੇ ਹੋ ਜਾਂਦੀ ਇਹਦੀ।
ਇਹਨੇ ਉੱਪਰ ਪੈਡਲ ਦੱਬ ਲਿਆ, ਉਦੋਂ ਨਿਊਟਰਲ ਹੋ ਜਾਣਾ ਆਪਣੇ ਆਪ, ਜਿੰਨੇ ਮਰਜ਼ੀ ਗੇਅਰ।
ਅੱਛਾ, ਸਹੀ ਚੜ੍ਹ ਆਉਂਦੀ ਉੱਪਰ ਨੂੰ ਹੈ।
ਚੜ੍ਹ ਜਾਣੀ ਆ ਇਹ।
ਆਹ ਗੇਅਰ ਹੈ ਇਹਦਾ, ਸਿੰਗਲ ਲੀਵਰ।
ਨਾਲ ਦੱਬੋ ਬ੍ਰੇਕ, ਗੇਅਰ ਨਿਊਟਰਲ ਹੋਈ।
ਗੇਅਰ ਨਿਊਟਰਲ।
ਜ਼ੋਰ ਚੰਗਾ ਮਾਰਦੀ, ਸਿੱਧੀ ਟੱਕਰ ਆ, ਦੇਖ ਲੈ ਹਨਾ।
ਚੜ੍ਹ ਜੂਗੀ ਰੇ।
ਬਾਬਾ ਕਿਤੇ ਬੈਕ ਨੂੰ ਆਏ ਨਾ ਸਟੰਟ ਨਾ ਹੋ ਜਾਵੇ।
ਨਾ ਨਾ।
ਇਹਦਾ ਹੁਣ ਆ ਬੈਕ ਕਰ ਆਪਾਂ, ਇਹ ਲੋ ਲੋ ਆ ਜਾਦੇ ਇਹਦਾ ਕਰਨਾ।
ਅੱਛਾ, ਇਹ ਥੋਂ ਜੇ ਤੇ ਘੁੰਮ ਜਾਂਦੀ ਹੈ।
ਆਪਾਂ ਬੈਕ ਕਰਾ ਕੇ
ਆਹ ਇਹ ਪਿਸਤੌਲਾਂ ਜੀਆਂ ਨਾ ਇਹਦੀਆਂ। ਨਾ ਬਸ ਕੋਈ ਨਹੀਂ, ਲਾਉਣ ਦੇ। ਲੈ, ਇਹ ਬੜੀ ਤੋਂ ਬੜੀ ਸਾਈਜ਼ ਵਾਲੀ ਉਹ ਇੰਨੀ ਹੈ ਕਿ
ਇਹਦੀ ਇੱਕ ਹੋਰ ਵੀ ਹੈ, ਜਿਵੇਂ ਦੂਈਆਂ ਮਸ਼ੀਨਾਂ ਤਾਂ ਬੰਦ ਨਹੀਂ ਹੁੰਦੀਆਂ, ਇਹਦੀਆਂ ਜਿਹੜੀਆਂ ਫਿੰਗਰਾਂ ਆਪਾਂ ਬੰਦ ਕਰਨੇ ਆ, ਖੁੱਡ ਬੰਦ ਵੀ ਹੋ ਜਾਂਦੇ ਆ। ਜਿਵੇਂ ਵੱਟ ਲਵੇ ਰਹਿ ਗਏ, ਚਾਹੇ ਦੋ ਕਰ ਲੈ, ਚਾਰ ਕਰ ਲੈ, ਜਿੰਨੇ ਮਰਜ਼ੀ ਫਿੰਗਰਾਂ ਬੰਦ ਕਰ ਲਾ।
ਜਿਹੜਾ ਵੱਟ ਦੇ ਨਾਲ ਵਾਲਾ ਗੇੜਾ ਉੱਥੇ ਰੋਕ ਜੰਨੀ ਹੈ।
ਹਾਂ, ਜਿਵੇਂ ਆਪਣੀ ਜਗ੍ਹਾ ਘੱਟ ਰਹਿ ਗਈ ਤਾਂ ਇਹਨੇ ਲਾਈਨ, ਜੇ ਆਪਾਂ ਡਬਲ ਲਾਈਨ ਹੁੰਦੀ ਹੈ, ਲਾਈਨ ਰੋਕਣੀ ਆ, ਰੁਕ ਜਾਂਦੀ ਇੱਕ ਦੋ ਰੋਕ ਲਓ। ਹਾਂ, ਐਡਜਸਟਮੈਂਟ ਦੂਈ ਮਸ਼ੀਨ ਨਾਲੋਂ ਜ਼ਿਆਦਾ ਹੈ ਇਹਦੀ।
ਦੋ ਰੁਕਦੀਆਂ ਨੇ।
ਫੀਚਰ ਬਹੁਤ ਹੈ।
ਹਾਂ, ਮਤਲਬ ਕਹਿਣ ਦਾ ਇਹ ਹੈ।
ਫੋਰਚੂਨਰ ਆ।
ਹਾਂ, ਫੋਰਚੂਨਰ।
ਇਹ ਜੋ ਵੀ ਮਤਲਬ ਲੇਬਰ ਕੰਮ ਕਰਦੀ ਹੈ, ਜਿਹੜੀ ਜਿਹੜੀ ਲੇਬਰ ਹੱਥਾਂ ਨਾਲ ਲਾਉਂਦੀ ਹੈ ਫਸਲ, ਉਹ ਸਭ ਲਾ ਦਿੰਦੀ ਜਣੀ ਇਹ।
ਜੋ ਮਰਜ਼ੀ।
ਮੇਨ ਜੀਰੀ ਤੇ ਹੀ ਹੈ ਇਹਦਾ।
ਨਹੀਂ ਜੀ।
ਫਾਇਦੇਮੰਦ ਹੈ ਇਹ।
ਹਾਂ।
ਜੇ ਟੱਕਰ ਕਰਦੇ ਹੱਥ ਲਾਇਆ ਵਾ, ਉਹ ਨਹੀਂ ਨਿਕਲਦਾ ਫਿਰ ਇਹਦੇ ਨਾਲ।
ਜਿਵੇਂ ਝੰਡਾ ਰੋਗ ਨਿਕਲਦਾ ਆਪਾਂ ਉਹਦੇ ਚ, ਇਹ ਚ ਨਹੀਂ ਨਿਕਲਦਾ।
ਅੱਛਾ ਜੀ।
ਹਾਂ।
ਤੁਸੀਂ ਰੇਹ ਹੁਣ ਕਿੰਨਵੇਂ ਦਿਨ ਪਾਉਣਾ ਇਹਦੇ ਚ?
ਇਹ ਤਾਂ ਹਲੇ 10-15 ਦਿਨ ਤਾਂ ਲੱਗੇ ਜਾਣੇ, 10-12 ਦਿਨ।
ਹਫ਼ਤਾ ਕੁ ਤਾਂ ਤੁਸੀਂ ਕੱਢੂਗੇ।
ਹਾਂ, ਮਤਲਬ ਐਡਜਸਟਮੈਂਟ ਜੀ ਚੱਲੇ।
ਵੀ ਜੜ ਜੀ ਫੜ ਲਵੇ ਚੰਗੀ ਤਰ੍ਹਾਂ।
ਤੁਰਨ ਇਹ ਤੀਏ ਚੌਥੇ ਕੁ ਦਿਨ ਲੱਗ ਜਾਂਦੇ।
ਹਾਂਜੀ ਹਾਂਜੀ।
ਹਾਂ, ਤੀਏ ਚੌਥੇ ਕੁ ਦਿਨ।
ਠੀਕ ਹੈ ਜੀ, ਮਾਮਾ।
ਇਹਨੂੰ ਚਲਾਉਣਾ ਹੀ ਨਹੀਂ ਦਿੰਦਾ ਕਿਸੇ ਨੂੰ ਵੀ, ਹੱਥ ਵਾਲੀ ਚਲਾਉਂਦਾ ਨਹੀਂ ਤਾਂ ਇਹਨੂੰ ਉਤਰਦਾ ਨਹੀਂ।
ਹੱਥ ਵਾਲੀ ਫਿਰ ਗਰਮੀ ਲੱਗਦੀ ਤੀ।
ਹਾਂ, ਕੁਲਵਿੰਦਰ ਨੂੰ ਪਿਲਾ ਦਿਓ ਹੋਰ।
ਜੇ ਮੋਟਰਸਾਈਕਲ ਤੇ ਚੱਕ ਲਿਆ ਭੱਜ।
ਕੁਲਵਿੰਦਰ ਨੂੰ ਪਿਲਾ ਦੋ ਬੁੱਗੇ।
ਉਹ ਆ ਜਾ ਕੁਲਵਿੰਦਰ।
ਆਹੀ ਧੋ ਲੈ ਚੱਕ ਕੇ ਤੂੰ।
ਨਾ, ਗਲਾਸ ਪਾਇਆ ਉਹਦੇ।
ਮੈਂ ਹਲੇ ਹੱਸ ਰਿਹਾ ਤਾਂ ਮੈਂ ਕਿਹਾ ਡੈਕ ਡੁੱਕ ਲਾ ਲੋ, ਕਹਿੰਦੇ ਡੈਕ ਡੁੱਕ ਨਹੀਂ ਸੁਣਦੇ ਅਸੀਂ।
ਡੈਕ ਤਾਂ ਫਿਰ ਇਹਦੇ ਪਰ ਯਾਰ ਆਵਾਜ਼ ਨਹੀਂ ਨਾ ਫਿਰ ਸੁਣਦੀ ਬੰਦੇ ਨੂੰ।
ਮੈਂ ਚੱਲੇ ਸਿਖਰ ਦੁਪਹਿਰੇ ਚ ਮੂਸੇ ਵਾਲਾ ਬੰਦੇ ਨੂੰ ਸਰੂਰ ਜਿਹਾ ਹੋਰ ਆਉਂਦਾ ਵੀ ਲਿਆਓ ਓਏ ਛੇਤੀ ਮੈਟੋਰ ਲਿਆਓ।
ਇੱਧਰ ਵੀ ਬੱਸ ਕਰਾ ਦੇਣੀ ਨਾ ਫਿਰ।
ਲੱਗ ਜੂਗਾ ਖੇਤ?
ਹਾਂ, ਲੱਗ ਜਾਣਾ।
ਬਸ ਠੀਕ ਹੈ ਫਿਰ, ਕੋਈ ਨਾ। ਬਸ ਚੱਕ ਲਿਓ, ਭੱਜ ਕੋ ਹੋਈ ਮਾਪੀ ਕੇ ਵੱਢੋ ਫਿਰ ਯਾਰ, ਐਂ ਤਾਂ ਖੜ ਜਾਣਾ ਕੰਮ ਨਾ। ਫਿਰ ਉਧਰ 26 ਲਾ ਦਈਏ।
ਸਿਰੇ ਉਹ ਚੱਕਦੀ ਆ ਫਿਰ ਆਪਣੇ ਆਪ ਇਹ?
ਹਾਂ, ਕਿਉਂ ਫਿਰ ਐਂ ਵੱਟ ਲਵੇ, ਉੱਚਾ ਨੀਵਾਂ ਹੁੰਦਾ, ਕੀ ਗੱਲ ਫਸ ਜਾਵੇ।
ਲੀਵਰ ਤੇ ਛੱਡ ਦਿੰਦੇ ਆ।
ਨਹੀਂ, ਲਿਫਟ ਤਾਂ ਪੂਰੀ ਓ ਚੱਕਦੀ ਐ।
ਜਿਹੜੀਆਂ ਲਾਉਂਦੀ ਆ ਮਾਮਾ ਜੀ ਜੀਰੀ ਪਿੱਛੇ, ਇਹਨਾਂ ਦੀ ਵੀ ਸਪੀਡ ਵੱਧ ਜਾਂਦੀ ਆ?
ਸਪੀਡ ਵੱਧਦੀ ਇਹਦੀ, ਹਾਂ, ਜਿੰਨੀ ਮਰਜ਼ੀ।
ਚਾਹੇ ਹੌਲੀ ਕਰ ਲਓ, ਚਾਹੇ ਤੇਜ਼ ਕਰ ਲਓ।
ਜੇ ਆਪਾਂ ਤੇਜ਼ ਤੋਰਨੀ ਆ, ਉਹਦੇ ਹਿਸਾਬ ਨਾਲ ਸਪੀਡ ਵਧਣੀ ਇਹਦੀ।
ਅੱਛਾ।
ਹਾਂ।
ਆਪਣੇ ਆਪੇ ਵਧੀ ਜਾਣੀ।
ਆਪਣੇ ਆਪ ਹੀ।
ਫਿਰ ਵੀ ਵਧੀਆ, ਜੇ 1.5 ਕੁ ਘੰਟੇ 'ਚ, 1.75 ਘੰਟੇ 'ਚ ਵੀ ਕਿੱਲਾ ਕੱਢੀ ਜਾਂਦੀ ਹੈ, ਬਹੁਤ ਨਿਬੜ ਜਾਂਦਾ ਹੈ।
ਹਾਂ, ਫਰਕ।
ਬਈਆਂ ਤੇ ਵੀ 2 ਘੰਟੇ 'ਚ ਕਿੱਲਾ।
ਇਹਦੇ 'ਚ ਹੋਰ ਵੀ ਫਾਇਦਾ, ਜਿਵੇਂ ਆਪਾਂ ਸਪਰੇਅ ਕਰਦੇ ਆ, ਰੇਹ ਪਾਉਂਦੇ ਆ।
ਹਾਂਜੀ।
ਬਹੁਤ ਆਨੰਦ ਆ ਇਹਦਾ। ਜਿਵੇਂ ਮਤਲਬ ਆਪਾਂ ਸਪਰੇਅ ਕਰਦੇ ਆ ਬੰਦਾ, ਜਿਵੇਂ ਦੂਏ ਲਾ ਲਾ ਆਪਾਂ ਬੜੇ ਪੰਪ ਗੱਲ ਜੇ 20-22 ਕਿੱਲੇ ਕੱਢਦੇ ਆ, ਤੇ ਇਹਦੇ ਨਾਲ ਪ੍ਰੋਪਰ ਇਹਦੇ ਨਾਲ 30 ਕਿੱਲੇ ਨਿਕਲ ਜਾਂਦੇ ਆ।
ਹਾਂਜੀ, ਅੱਛਾ ਜੀ।
ਸਪਰੇਅ ਵਾਲੇ ਪੰਪ ਗੱਲ, ਹਾਂ, ਬੰਦਾ ਤੁਰੀ ਜਾਂਦਾ, ਤੁਰੀ ਜਾਂਦਾ ਲਾਈਨ 'ਚ ਬੰਦਾ।
ਦਾ ਫਟਾਰਾ ਜਾ ਹੋ ਜਾਂਦਾ।
ਹਾਂ ਹਾਂ।
ਬਹੁਤ ਸੌਖੀ ਹੈ ਜੀ। ਬਹੁਤ ਜ਼ਿਆਦਾ। ਅਸੀਂ 20, 25, 30 ਕਿੱਲੇ ਆਰਾਮ ਨਾਲ ਕਰ ਦਿੰਦੇ ਆ ਦਿਹਾੜੀ 'ਚ।
ਦਿਹਾੜੀ 'ਚ ਨੂੰ ਯਾਰ ਵਧੀਆ ਗੱਲ ਆ ਜੀਰੀ ਜੀਰੀ 'ਚ।
ਜੀਰੀ ਜੀਰੀ 'ਚ ਅਸੀਂ ਮਤਲਬ ਲਾ ਲਾ 90 ਕਿੱਲਿਆਂ ਦੇ ਗੇੜ 'ਚ ਆਪਾਂ
ਨਾ, ਅਸੀਂ ਤਾਂ 20 ਤੋਂ ਉੱਪਰ ਪਲੱਸ ਕਰ ਹੀ
ਮਾਮਾ, ਜਿਵੇਂ ਇਹ ਮਸ਼ੀਨ ਹੈ, ਪਰ ਨਹੀਂ, ਜੀਰੀ 'ਚ ਫਿਰ ਸਾਲਾ ਥੱਲੇ ਲੱਗਣਾ ਸ਼ੁਰੂ ਹੋ ਜਾਂਦਾ ਹਨਾ, ਜਿਵੇਂ ਜੀਰੀ ਸਪਰੇਅ, ਉਹ ਤਾਂ ਫਿਰ ਉੱਚਾ ਚਾਹੀਦਾ ਜੁਗਾੜ ਹਨਾ। ਕਣਕ ਕੁਣਕ 'ਚ ਸਪਰੇਅ ਵਾਸਤੇ ਤਾਂ ਠੀਕ ਹੈ ਇਹ, ਜਿਵੇਂ ਮਤਲਬ ਇਹਦੇ ਉੱਪਰ ਫਿੱਟ ਹੋਵੇ ਪੰਪ ਪੁੰਪ ਸਾਰਾ ਕੁਝ।
ਇਹਦੇ?
ਹਾਂ।
ਯਾਰ, ਅਸਲ 'ਚ ਨਾ ਪਤਾ ਕੀ ਆ, ਹਰੇਕ ਸੰਦ ਦੀ ਆਪਣੀ ਆਪਣੀ ਆ ਹੁਣ।
ਆਪਣਾ ਆਪਣਾ ਡਿਜ਼ਾਈਨ ਆ।
ਹਾਂ, ਜੇ ਆਪਾਂ ਇਹਦੇ ਮਗਰ ਪਾਉਂਗੇ, ਸਾਰਾ ਸਮਾਨ ਖੋਲ ਕੇ ਅੱਧਾ ਤਾਂ ਖਰਾਬ ਹੀ ਕਰ ਲਾਂਗੇ, ਕਿ ਉਹ ਸਮਾਨ ਹੈਗਾ ਬਰੀਕੀ ਜ਼ਿਆਦੇ।
ਖਾਸੀਆਂ ਤਕਨੀਕਾਂ ਦਿੱਤੀਆਂ।
ਤਿੰਨ ਸਿਲੰਡਰ ਇੰਜਣ ਆ ਹਨਾ ਇਹਦੇ 'ਚ?
ਹਾਂਜੀ ਹਾਂ, ਤਿੰਨ ਸਿਲੰਡਰ ਹੈ।
ਡੀਜ਼ਲ ਇੰਜਣ ਹਨਾ?
Diesel engine.
Diesel ਜ਼ਿਆਦਾ ਫਾਇਦੇ 'ਚ ਹੈ ਕਿ ਪੈਟਰੋਲ ਜ਼ਿਆਦਾ ਵਧੀਆ?
ਨਹੀਂ, ਡੀਜ਼ਲ ਕਾਮਯਾਬ ਆ ਇਹ 'ਚ, ਬੜੀ 'ਚ ਤਾਂ।
ਅੱਛਾ ਜੀ।
ਛੋਟੀ 'ਚ ਤਾਂ ਪੈਟਰੋਲ ਹੀ ਆਉਂਦਾ, ਫਿਰ ਪੈਟਰੋਲ ਖਰਚਾ ਵੱਧ ਜਾਂਦਾ।
ਸਰਵਿਸ ਕਰਤੀ ਹੋਣੀ ਇਹਦੀ ਇੱਕ ਤਾਂ?
ਸਰਵਿਸ ਦੇ ਚੇਤੇ ਨੂੰ ਐਂ ਦੱਬੀ ਫਿਰਦੇ ਆ ਚੌ 'ਚ।
ਨਹੀਂ, ਹਲੇ ਤਾਂ ਨਹੀਂ ਸਰਵਿਸ ਦੀ ਲੋੜ।
ਸਰਵਿਸ ਘੰਟਿਆਂ
ਨਾ ਹੋਣੀ ਹੈ, 50 ਘੰਟੇ ਤੇ ਹੋਣੀ ਤੀ, ਕਰਾਈਓ ਨਹੀਂ ਨਾ।
ਹਾਂ, ਤਾਂ ਚੌ ਚੌ ਚ ਚੱਲ ਰਿਹਾ। ਕਿੰਨੇ ਕਿੱਲੇ ਲਾਤੇ ਜੀ?
ਕਿੱਲੇ ਲੱਗ ਗਏ 45 ਤੋਂ ਉੱਪਰ ਹੀ ਵਗ ਗਏ।
ਫਿਰ ਤੁਸੀਂ ਰੋਜ਼ ਜੇ 10 ਘੰਟੇ ਵੀ ਚਲਾਉਂਦੇ ਆ ਦਿਹਾੜੀ, ਤੀਏ ਚੌਥੇ ਦਿਨ ਚ ਤੁਹਾਡੇ 50 ਘੰਟੇ ਪੂਰੇ ਹੋ ਗਏ।
ਹਾਂ, ਹੋ ਗਏ ਉੱਪਰ।
ਇਹ ਦੋ ਡੱਬੀ ਫਿਰਦੀ ਆ, ਸਰਵਿਸ ਤਾਂ ਕਰਵਾ ਦੇ।
ਨਹੀਂ, ਕਰਵਾ ਦਾਂਗੇ ਉਹਨੂੰ, ਕਰਦੇ ਆ ਫੋਨ ਇੱਕ ਵਾਰ।
ਸਰਵਿਸ ਤਾਂ ਅਸੀਂ ਆਪੇ ਕਰ ਲੈਂਦੇ ਹਾਂ, ਕਿਹੜਾ ਕਿਸੇ ਨੇ ਕੱਢ ਕੇ ਪਾਣਾ।
ਲਾ, ਕੋਈ ਨਹੀਂ, ਆ ਲੈ ਲਓ ਦਿਲਪ੍ਰੀਤ, ਹੋਰ ਲੈਣਾ? ਲੈ ਲੈ, ਚੱਕ ਲੈ, ਲੈ ਲਓ।
ਅੱਛਾ, ਇਹਦੀ ਸੇਫਟੀ ਵਾਸਤੇ ਵੀ ਆਹ ਵੱਟ 'ਚ ਨਾ ਫਸੇ, ਹੈ ਨਾ ਜੀ, ਆ ਕੇ।
ਦੇਖ ਲੈ, ਹਰੇਕ 'ਚ ਐਡਜਸਟਮੈਂਟ ਦਿੱਤੀ ਹੋਈ ਆ, ਜਿਵੇਂ ਲਵੇ ਨਾ ਲੱਗੇ, ਉਹ ਸੱਜ ਖਰਾਬ ਨਾ ਹੋਵੇ।
ਅੱਛਾ ਜੀ।
ਹਾਂ।
ਹਾਂ, ਵੀ ਉਹ ਨਾਲ ਨਾ ਲੱਗੇ, ਹੈ ਨਾ।
ਬੰਦਾ ਉੱਥੇ ਦੂਰ ਰੱਖੇ ਨਾ ਵੱਟ। ਆਹ ਬੂਟਾ ਤੈਨੂੰ ਦੇਖ ਕਿੰਨੀ ਦੂਰ ਲੱਗਦਾ। ਜਦੋਂ ਇਹ ਬੂਟਾ ਬਣ ਜਾਣਾ, ਦੇਖੀਂ ਕਿੰਨਾ ਨਜ਼ਦੀਕ ਹੋ ਜਾਣਾ।
ਵੀ ਨੇੜੇ ਹੋ ਜਾਣਾ। ਹਾਂ। ਜਿਵੇਂ ਮੱਕੀ ਦੀ ਬਿਜਾਈ ਕਰਦੀ ਹੈ ਦੂਜੀ ਵੈਕਿਊਮ ਵਾਲੀ ਮਸ਼ੀਨ, ਉਹ ਕੁਛ ਆ ਨਾ।
ਉਹ ਚੀਜ਼ ਹੈ ਇਹ, ਹਾਂ।
ਆਪਣੇ ਤਾਂ ਵੱਟ ਐਂ ਜੜ੍ਹਾਂ ਕਢਾ ਦਿੰਦੇ ਆਪਾਂ ਤਾਂ, ਜੇ ਬਈਆਂ ਤੇ ਲੇਬਰ ਲਾਉਂਦੀ ਹੁੰਦੀ ਆ ਆਪਣੇ।
ਇਹ ਆਪਣੇ ਆਪ ਭਰ ਜਾਣਾ, ਇਹ ਉਦਾਂ ਹੀ ਹੋ ਜਾਣਾ ਸਾਰਾ ਪੇਡਾ ਜਿਹਾ। 9 ਕੁ ਵਜੇ ਤੱਕ, 8-9 ਬਸ।
ਕਿੰਨੇ ਮਾਮੇ, ਕਿੰਨੇ ਕਿੱਲੇ ਕੱਢ ਦਿੰਦੀ ਹੈ ਇਹ?
ਕਿੱਲੇ ਤਾਂ ਇਹ ਘੰਟੇ 'ਚ ਕਿੱਲਾ ਕੱਢ ਦਿੰਦੀ ਹੈ ਜੀ।
1 ਘੰਟੇ 'ਚ 1 ਕਿੱਲਾ।
ਬਹੁਤ ਡਿਪੈਂਡ
ਫਿਰ ਜਿਹੜੇ ਆਹ ਇਹਦੇ ਉਹ ਬਣਾਏ ਹੋਏ ਆ ਥੱਲੇ ਜਹਾਜ਼ ਜੇ, ਉਹ ਫਿਰ ਟਾਇਰ ਵਾਲੀ ਲੀਹ ਭਰੀ ਜਾਂਦੇ ਆ, ਹਨਾ?
ਇਹ ਨਹੀਂ, ਟਾਇਰ ਵਾਲਾ ਨਹੀਂ ਚੱਕਰ ਹੈਗਾ ਜੀ।
ਹਾਂ।
ਇਹ ਮਤਲਬ ਇਹਨੂੰ ਸੱਜ ਨੂੰ ਥੱਲੇ ਨਹੀਂ ਜਾਣ ਦਿੰਦਾ।
ਇੱਕ ਮਤਲਬ
ਜਿਵੇਂ ਆਹ ਫਿੰਗਰ ਦੀ ਸੈਟਿੰਗ ਆ। ਹਾਂ। ਜਿਵੇਂ ਆਪਾਂ ਕਈ ਵਾਰ ਬਈਆਂ ਤੇ ਲਵਾਉਣਾ, ਡੂੰਘੀ ਪਾ ਜਾਂਦੀ, ਝਾੜ ਦਾ ਆਪਾਂ ਕਹਿੰਦੇ ਨਾ ਫਰਕ ਪੈ ਜਾਂਦਾ, ਇਹ ਉਸ ਹਿਸਾਬ ਨਾਲ ਹੈ।
ਅੱਛਾ, ਉਹ ਹਿਸਾਬ ਨਾਲ ਆ ਇਹ।
ਹਾਂ, ਇਹਨੇ ਮਤਲਬ
ਇਹ ਫਿਰ ਹੁਣ ਇਹ ਮਤਲਬ ਜਿਵੇਂ ਬਈਏ ਲਾਉਣੇ ਆ, ਉਹਨਾਂ ਨਾਲ ਤੇ ਫਿਰ ਵੱਧ ਵੀ ਇਹ ਨੇੜੇ ਤੇੜੇ ਵੀ ਹੋ ਜਾਂਦਾ ਵੀ ਹਾਂ।
ਜਿੰਨੀ ਮਰਜ਼ੀ ਨਜ਼ਦੀਕ ਕਰ ਲੈ ਇਹਨੂੰ, ਜਿੰਨੀ ਮਰਜ਼ੀ। ਹੁਣ 26 ਆ, 26 ਇਹਦੀ ਸਭ ਤੋਂ ਵੱਧ ਕਾਮਯਾਬ ਆ।
ਇਹ ਹੁਣ ਆਪਾਂ ਕਿਹੜੀ ਲਾ ਰਹੇ ਆ?
ਇਹ ਤਾਂ ਆਪਾਂ 11-21 ਲਾ ਰਹੇ ਆ ਬਾਸਮਤੀ।
26 ਹਲੇ ਸ਼ੁਰੂ ਨਹੀਂ ਕਰੀ?
ਨਾ, 26 ਲਾਇਆ ਵਾ ਉਧਰ ਖੇਤ, ਉਹ ਲੱਗਿਆ ਵਾ ਸਾਹਮਣੇ।
26 ਵੀ। ਇੱਧਰ ਆਪਣੇ ਕਿਹੜੀ ਕਿਹੜੀ ਹੈ ਜਿਹੜੀ, ਇੱਧਰ ਮੈਨੂੰ ਲਾਈ ਵੀ ਦਿਖਾਇਓ, ਜਿਹੜੀ 'ਚ ਤੁਹਾਡਾ ਰੇਹ ਰੂ ਪੈ ਗਿਆ।
ਉਹ ਆਪਣਾ ਉਧਰ ਆ, ਪਿੰਡ ਲੱਗੀ ਵੀ ਆ, ਉਹ ਗੇਤੀ ਆ ਜਿਹੜੀ।
ਅੱਛਾ ਜੀ, ਪਿੰਡ ਲੱਗੀ ਵੀ ਆ।
ਹਾਂ, ਉਰੇ ਤਾਂ ਹਲੇ ਲੇਟ ਆਏ ਨਾ, ਉਧਰ ਗੇਤੀ ਲੱਗੀ ਵੀ ਆ, ਉਹ 'ਚ ਰੇਹ ਪਾਤਾ ਤਾ।
ਪਹਿਲਾਂ ਤੁਸੀਂ ਹੱਥ ਵਾਲੀ ਚਲਾਉਂਦੇ, ਹਨਾ?
ਪਹਿਲਾਂ ਹੱਥ ਵਾਲੀ ਉਹਦੀ ਯਾਰ, ਅਸਲ 'ਚ ਨਾ ਧੁੱਪ 'ਚ ਬੰਦੇ ਨੂੰ ਔਖਾ ਹੈ, ਜਦੋਂ ਗਰਮ ਹੋ ਜਾਂਦਾ ਪਾਣੀ।
ਹਾਂ।
ਤਾਂ ਕਰਕੇ ਆਪਾਂ ਨੇ ਇਹ ਲਈ ਆ। ਇੱਕ ਆਪਣੇ ਮਿੱਤਰ, ਉਹਨਾਂ ਨੇ ਦੋ ਕਰ ਲਈਆਂ ਛਿੱਲੜੀ ਦੀਆਂ।
ਇਹਦੇ ਨਾਲ ਦੀਆਂ?
ਹਾਂ, ਇਹਨਾਂ ਨਾਲ ਦੀਆਂ।
ਹੱਥ ਵਾਲੀ ਫਿਰ ਕੰਮ ਵੀ ਅੱਧਾ ਕਰਦੀ ਹੈ।
ਫਿਰ ਉਹ ਵੀ 300 ਕਿੱਲੇ ਦੇ ਗੇੜੇ 'ਚ ਕਰਦੇ ਆ ਕਿੱਲੇ।
300 ਕਿੱਲੇ 'ਚ ਫਿਰ ਤਾਂ ਫਾਇਦਾ ਹੈ।
ਹਾਂ।
ਹੁਣ ਐਤਕੀਂ 3500, 4000 ਦਾ ਰੇਟ ਆ ਬਈਆਂ ਦਾ।
ਇਹ ਮਤਲਬ ਸਣੇ ਬਹੁਤ ਲੋਕ ਦੇਈ ਜਾਂਦੇ 6000 ਰੁਪਈਆ, ਜਿੰਨੀ ਮਰਜ਼ੀ ਹਾਂ, ਬਹੁਤ ਆਪਣੀ ਬੀਜ ਲਾ ਪਹਿਲਾਂ।
ਵੀ ਆਪਣੀ ਪਨੀਰੀ ਵੀ ਆਪਣੀ। ਮਤਲਬ ਹੁਣ ਇਹ ਖਰਚਾ ਕਿੰਨਾ ਕੱਢਦੀ ਹੈ ਕਿੱਲੇ ਦਾ ਜੇ ਆਪਾਂ ਦੇਖੀਏ?
ਖਰਚਾ ਤਾਂ ਇਹਦੇ ਯਾਰ 1000 ਕੁ ਰੁਪਇਆ ਪੈਂਦਾ ਹੈ ਸਾਰਾ ਹੀ।
ਸਾਰਾ ਹੀ, ਵਿੱਚ ਪਨੀਰੀ ਦਾ ਲਾ ਕੇ?
ਵਿੱਚ ਸਾਰਾ ਕੁਝ ਕਰਕੇ।
ਜੇ ਆਪਾਂ ਬੰਦਾ ਵੀ ਨਾਲ ਮੰਨ ਲਓ ਦਿਹਾੜੀ, ਚਲੋ ਉਹ ਤਾਂ ਵੈਸੇ ਹੀ ਵੱਟਣ ਨੂੰ ਆਪਾਂ
ਉਹ ਤਾਂ ਉਹੀ ਬੰਦੇ ਰੱਖਦੇ ਹੋ ਆਪਾਂ ਲੇਬਰ ਵਾਲੇ। ਇਸ ਤਰ੍ਹਾਂ ਹੈ। ਬੰਦੇ ਉਹੀ ਕੰਮ ਦੇਈ ਜਾਂਦੇ, ਪਹਿਲਾਂ ਗਾਰਾ ਕਰ ਲੈਂਦੇ ਆ ਤੇ ਉਹ ਮਤਲਬ ਉਹੀ ਬੰਦੇ ਨਾਲ ਲਾ ਜਾਂਦੇ ਆ, ਪੌਦ ਵੱਢ ਕੇ ਲਿਆਉਣੇ। ਅੱਛਾ, ਦੇਖਣ ਨੂੰ ਐਂ ਲੱਗਦੀ ਆ
ਇਹ। ਹੈਗੀ ਹੈ ਦੂਈ ਮੋਟੀ ਜੀਰੀ, ਹੈ ਨਾ?
26 ਜੀਰੀ ਆ, 26।
26। ਇਹ ਕਿੱਦਣ ਲੱਗੀ ਤੀ?
ਇਹ ਹੋ ਗਏ 5-4 ਦਿਨ ਹੋ ਗਏ।
26 ਚ ਯਾਰ ਵੀਰ ਜੀ, ਜਿਵੇਂ ਕਹਿੰਦੇ ਨੇ ਪਨੀਰੀ ਚ ਨਾ, ਜੀਰੀ ਚ ਸਪਰੇਅ ਕਰਨੀ ਔਖੀ ਹੈ, ਲਾਈਨਾਂ ਚ ਤੁਰ ਕੋਈ ਔਖਾ ਹੀ ਨਹੀਂ।
ਇੱਕ ਗੱਲ ਹੋਰ ਹੈ ਇਹਦੀ, ਮੈਂ ਤੁਹਾਨੂੰ ਦੱਸਦਾ, ਪਿੱਛੇ ਜਿਵੇਂ ਪਾਣੀ ਆਇਆ ਤੀ, ਆਪਣੇ ਪੌਦ 1.5 ਮਹੀਨੇ ਦੀ ਹੋ ਗਈ ਮੈਟਾਂ ਵਾਲੀ।
ਹਾਂ।
ਜਿਹਨੇ ਜਿਹਨੇ ਪੱਟ ਕੇ ਲਾਈ ਤੀ, ਜੀਰੀ ਪ੍ਰੋਪਰ ਸਹੀ ਹੋਈ ਆ।
ਮੈਟਾਂ ਵਾਲੀ ਵੀ?
ਮੈਟਾਂ ਵਾਲੀ, ਮਤਲਬ ਝਾੜ 'ਚ ਕੋਈ ਫਰਕ ਨਹੀਂ ਪਿਆ, ਇਹਦੀ ਪੌਦ ਪੱਕਣ ਨਹੀਂ ਹੁੰਦੀ।
ਪੱਕਣ ਨਹੀਂ।
ਇਹ 'ਚ ਤੁਰਨਾ ਕਰਨਾ ਵੀ ਦੇਖ, ਰੇਹ ਪਾਉਣ, ਰੇਹ ਨੂੰ ਛੱਡੋ, ਸਪਰੇਅ ਨੂੰ ਬੜਾ
ਸਪਰੇਅ ਨੂੰ ਬਹੁਤ ਆਨੰਦ ਆ।
ਸਪਰੇਅ 'ਚ ਨਹੀਂ, ਬੂਝੇ ਪਰ ਪੈਰ ਰੱਖਿਆ ਜਾਂਦਾ ਜੀ।
ਮਹਾ ਇਹਦੇ ਪਰ ਇੱਕ ਡੱਕਾ ਨਹੀਂ ਖਰਾਬ ਹੁੰਦਾ ਤੁਹਾਡਾ ਭਰਾ। ਹੋਰ ਦੱਸੋ।
ਵਧੀਆ ਗੱਲ ਹੈ।
ਦੇਖ ਚਿਣੀ ਪਈ ਹੈ ਨਾ।
ਸੰਘਣੀ ਵੀ ਬਹੁਤ ਲੱਗ ਰਹੀ ਹੈ।
ਤਾਂ ਹੀ ਤਾਂ ਮੈਂ ਕਹਿੰਦਾ ਮਸ਼ੀਨ, ਤੁਸੀਂ ਕਹਿੰਦਾ ਜਾਂ ਗੇੜਾ ਦੇ ਜੇ ਤੁਹਾਡੇ ਵਾਲੀ ਤਾਂ ਕਹਿ ਦੀ, ਉਰੇ ਦਾਣਾ ਮਾਰਨ ਤੇ ਨਹੀਂ ਹਟਦੀ ਮਸ਼ੀਨ।
ਇਹ ਤਾਂ ਹੈ।
ਅੱਧਾ ਕਟਰਵਾਲ ਚੱਲਦਾ ਰਿਹਾ ਆਪਣੇ।
ਪੂਰੇ?
ਹਾਂਜੀ।
ਫੇਰ ਜੀਰੀ ਤਕੜੀ ਆ ਬਾਈ ਹੁੰਦੀ ਹੈ।
ਤੁਹਾਡੇ ਉਹ ਉਦੋਂ ਆਈ ਤੀ, ਪਹਿਲੇ ਸਾਲ ਲਾਈ ਤੀ ਅਸੀਂ, ਨਹੀਂ ਜ਼ਿਆਦਾ ਆਈ ਤੀ ਮਸ਼ੀਨ, 21 ਜੀਰੀ ਲਾਈ ਤੀ ਉਹ ਉੱਥੇ। 121। ਉਹ ਭਜਾਵੇ ਮਸ਼ੀਨ, ਹਿੱਲੇ ਕਿੱਥੇ ਜਾਂਦੀ।
ਕਿੱਥੇ
ਲਾਣ ਤਾਂ ਉਹ ਠੁਕੀ ਤਾਂ ਪਈ ਤੀ।
ਠੁਕੀ ਪਈ ਤੀ ਜੀ।
ਹਾਂ।
ਫਸਵਾਂ ਡੱਕਾ ਹੈ ਨਾ।
ਜਿਹੜਾ ਵੀ ਬੇਲਰ ਵਾਲੇ ਆਪਣੇ ਆਉਂਦੇ ਆ ਉਰੇ ਪਰਾਲੀ ਚੱਕਣ, ਉਹ ਐਂ ਕਹਿੰਦਾ, ਕਹਿੰਦੇ ਤੁਹਾਡੀ ਸਾਰੇ ਖੇਤਾਂ ਨਾਲੋਂ ਪਰਾਲੀ ਵੱਧ ਹੁੰਦੀ ਆ, ਜਿਹੜਾ ਮਰਜ਼ੀ ਬੀਜ ਲਾਇਆ ਵਾ ਆਪਣਾ।
ਹਾਂ। ਜੀਰੀ ਤਕੜੀ ਹੁੰਦੀ ਆ।
ਹਾਂ।
ਮਸ਼ੀਨ ਦੀ ਲਵਾਈ ਦੀ ਫਰਕ ਹੈ। ਹੁਣ ਤੁਸੀਂ ਤਾਂ ਲੇਬਰ ਤੇ ਵੀ ਲਵਾਉਂਦੇ ਰਹੇ ਆ ਉਰੇ, ਲੇਬਰ
ਅਸੀਂ ਲੇਬਰ ਤੇ ਹੁਣ ਲਵਾਉਂਦੇ ਨਹੀਂ, ਜਿੱਦਾਂ ਸਾਨੂੰ ਇਹਦਾ ਸੁੱਖ ਪਿਆ ਮਸ਼ੀਨ ਦਾ।
ਝਾੜ 'ਚ ਫਰਕ ਪੈਂਦਾ, ਬੀਜ ਵੱਧ ਪਾਉਂਦੀ ਹੈ ਫਿਰ ਇਹ।
ਅਸੀਂ ਨਾ, ਮੈਂ ਤੁਹਾਨੂੰ ਦੱਸਦਾ, ਅਸੀਂ ਨਾ ਇੱਕ ਉਧਰ ਸਾਡੇ ਖੇਤ ਤਾਂ ਕੱਲਰ ਜਮੇ ਰੋੜੀ ਵਾਲਾ ਕੱਲਰ ਦਾ ਖੇਤ, 121 ਲਾਤੀ ਅਸੀਂ, ਮੈਟ ਲਾਏ ਉਹ ਚ ਕਾਫੀ ਸੰਘਣੇ। ਜੀਰੀ ਬੂਝਾ ਤਾਂ ਕਰਿਆ ਉਹਨੂੰ ਪੰਜ ਪੰਜ ਛੇ ਛੇ ਡੱਕੇ ਜੇ। ਉਹ 121 ਜੀਰੀ। ਤੂੰ ਹਿਸਾਬ ਲਾ ਲਾ, ਬੰਦਾ ਹੈਰਾਨ ਰਹਿ ਗਿਆ ਤਾਂ ਉਰੀ ਦੇ ਮਸ਼ੀਨ ਵਾਲਾ ਤਾਂ, ਉਹ ਬੰਦਾ ਜਿਹਦੇ ਕੋਲ ਤੁਸੀਂ ਮੁੜ ਕੇ ਆਏ ਹੋ, ਉਹ ਵੀ ਨਾਲ ਤਾ ਕੱਲਰ।
121, ਹਾਂ।
ਮਤਲਬ ਉਹ ਲਾ ਲਾ ਜੀਰੀ ਉਹ 4 ਕੁਇੰਟਲ ਦੇ ਨਾ, ਚਾਰ ਟੈਂਕਾਂ ਦੇ ਕਰੀਬ ਹੋਈ ਆ।
ਚਾਰ ਟੈਂਕ ਕਿੱਲੇ ਚੋਂ?
ਹਾਂ।
ਪਰ ਸਾਲੇ ਜਿੰਨਾ ਟਾਈਮ ਹੋਇਆ ਬੀਜ ਹੋਇਆ ਬਹੁਤ ਹੈ, ਪਰ ਜਦ ਫਲੋਪ ਜਿਹਾ ਹੋ ਗਿਆ ਸਾਲਾ ਇੱਕਦਮ ਹੀ।
ਨਹੀਂ, ਅਸੀਂ ਪਿਛਲਾ ਦੂਏ 2 ਸਾਲ ਤਾਂ ਛੱਡੀ ਆ।
ਹਾਂ।
ਨਹੀਂ, ਅਸੀਂ ਲਾਉਂਦੇ ਰਹੇ।
ਵਧੀਆ ਰਹਿ ਕੇ ਛੱਡਤੀ ਆ।
ਚੈੜਾ ਪੈਣ ਲੱਗ ਗਿਆ।
ਜੇ ਕਿਤੇ ਤੁਸੀਂ ਲਾ ਲੈਂਦੇ ਜਦ ਤਾਂ ਬੱਲਾਂ ਵੀ ਨਹੀਂ ਲੱਗੀਆਂ 121 ਨੂੰ, ਹੁਣ ਤਾਂ ਰਗੜ ਤੇ ਜਮਾਂ ਹੀ। ਦੇਖੋ ਜੀ, ਆਹ ਇਹਦੀ ਲਵਾਈ ਆ ਮਸ਼ੀਨ ਦੀ, ਸਾਰੀਆਂ ਸਾਈਡਾਂ ਸੁੱਡਾਂ ਪੂਰੀਆਂ ਭਰ
ਮੋਟਾ ਬੀਜ ਤਾਂ ਐਨ ਪ੍ਰੋਪਰ ਲਾਉਂਦੀ ਆ, ਕਿਉਂ ਇਹਨੂੰ ਪੌਦ ਥੋੜੀ ਚੈੜ ਜੀ ਚਾਹੀਦੀ ਆ, ਨਰਮ ਜੀ।
ਉਖੜੀ ਵੀ ਆ ਕੋਈ ਡੱਕਾ?
ਯੂਰੀਆ ਨਹੀਂ, ਇੱਕ ਹੋਰ ਦੇਖ, ਯੂਰੀਆ ਨਹੀਂ ਪੈਂਦਾ ਇਹਦੀ ਪੌਦ ਚ।
ਮੈਨੂੰ ਇੱਕ ਹੋਰ ਗੱਲ ਦੱਸ, ਕਬਾੜ ਤਾਂ ਨਹੀਂ ਹੁੰਦਾ ਇਹਦੀ ਪੌਦ ਚ?
ਅੱਛਾ ਜੀ।
ਨਾ ਨਾ, ਕਬਾੜ ਨਹੀਂ ਹੁੰਦਾ।
ਉਹ ਤਾਂ ਸਪਰੇਹਾਂ ਹੋਣੀਆਂ ਹੀ ਹੁੰਦੀਆਂ।
ਨਹੀਂ ਨਹੀਂ ਨਹੀਂ, ਸਪਰੇ ਕਬਾੜ ਤਾਂ ਹੁੰਦਾ ਹੀ ਨਹੀਂ ਹੈਗਾ।
ਅੱਛਾ ਜੀ।
ਹਾਂ, ਐਤਕੀ ਅਸੀਂ ਇੱਥੇ ਬੀਜੀ ਆ ਰੇਤੇ 'ਚ।
ਹਾਂ।
ਇਹਦੇ ਵਿੱਚ ਨਾ ਹੁੰਦਾ ਕਬਾੜ ਬੂਟੇ 'ਚ, ਆਪਣੇ ਉਧਰ ਜਮਾ ਜ਼ਮੀਨ 'ਚ, ਇੱਧਰਲੀ 'ਚ ਬੀਜੀ ਆ, ਉਹ 'ਚ ਨਹੀਂ ਹੈਗਾ।
ਹਾਂ।
ਉਹ 'ਚ ਕੋਈ ਖੇਤ 'ਚ ਜਣੋਂ ਫਾਲਟ ਆ ਕੋਈ, ਉਹ 'ਚ ਮਾੜਾ ਮੋਟਾ ਜੰਮਿਆ ਵਾ।
ਪਨੀਰੀ ਚ?
ਹਾਂ, ਪਨੀਰੀ 'ਚ ਮਾੜਾ ਊਂ ਨਹੀਂ ਕੋਈ ਹੈਗਾ। ਤਾਂ ਦੇਖਿਓ ਆਪਣੇ ਪੌਦਾ ਜੇ ਕੋਈ ਹੈਗਾ ਕਦੇ ਵੀ ਨਹੀਂ ਹੋਇਆ।
ਨਾ, ਤੀਲਾ? ਬਿਲਕੁਲ ਨਹੀਂ ਹੈਗਾ। ਇਹਨਾਂ 'ਚ ਲਵਾਈ 'ਚ ਹੀ ਦੱਸ ਦਿੰਦਾ।
ਹਾਂ, ਪੌਦੇ 'ਚ ਨਾ ਇਹ 'ਚ ਯੂਰੀਆ ਪਵੇ ਬਹੁਤਾ।
ਬਿਲਕੁਲ।
ਨਾ ਹੋਏ, ਪਾਣੀ ਨਾਲੇ ਹੁੰਦੀ ਆ।
ਜ਼ਿਆਦਾ ਯੂਰੀਆ ਪਾ ਕੇ ਹੁਣ ਗੇਰਨੀ ਆ ਕਿਤੇ ਹੁਣ?
ਨਾ ਨਾ, ਊਂ ਤਾਂ ਜਿੰਨਾ ਮਰਜ਼ੀ ਪਾ ਲੈ ਇਹ 'ਚ, 3 ਪਾ ਲੈ ਇਹ 'ਚ, 21 'ਚ, 4 ਪਾ ਲੈ ਇਹ 'ਚ, 26 'ਚ, ਉਹ ਨਹੀਂ ਚੱਕਰ।
ਤਾਂ ਕਾਲਸ ਭਰਨੀ ਜਣੀ ਲਿਆਉਣੀ ਪੈਂਦੀ ਹੈ।
ਜਦੋਂ ਆਪਾਂ ਪੌਦ ਬੀਜਦੇ ਹਾਂ, ਉਹ 'ਚ ਯੂਰੀਆ ਦੀ ਉਹ ਲੋੜ ਨਹੀਂ ਹੈਗੀ। ਜਦੋਂ ਆਪਾਂ ਬੀਜਦੇ ਹਾਂ ਪੌਦ ਪੂਦ। ਹਾਂ, ਇਹ ਆਟੋਮੈਟਿਕ ਆਪਣੇ ਆਪ ਹੋਈ ਜਾਂਦੀ ਹੈ ਇਹ।
ਜਣੀ ਇਹਨੂੰ ਕਾਲਸ ਜੀ ਪਰ ਨਹੀਂ ਕਰਨਾ ਹੁੰਦਾ ਜ਼ਿਆਦਾ।
ਹਾਂ, ਹਾਂ, ਹਾਂ।
ਫਿਰ ਖਰਾਬ ਹੁੰਦੇ ਕੰਮ।